ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਬਾਬਾ ਵਿਸ਼ਵਕਰਮਾ ਜੀ ਦਾ ਜਨਮ ਦਿਹਾੜਾ ਬੜੀ ਹੀ ਸ਼ਰਧਾ ਦੇ ਨਾਲ ਮਨਾਇਆ ਗਿਆ। ਮਹਾਨ ਕਰਮਯੋਗੀ ਤੇ ਕਿਰਤੀਆਂ ਦੇ ਭਗਵਾਨ ਬਾਬਾ ਵਿਸ਼ਵਕਰਮਾ ਜੀ ਦਾ ਜਨਮ ਦਿਹਾੜਾ ਬਠਿੰਡਾ ਸ਼ਹਿਰ ਦੇ ਵਿੱਚ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ ਗਿਆ। ਪਵਿੱਤਰ ਮੌਕੇ ਦੇ ਉੱਤੇ ਸਮਾਜ ਭਲਾਈ ਦੇ ਕਾਰਜਾਂ ਨੂੰ ਮੁੱਖ ਰੱਖਦਿਆਂ ਵਿਸ਼ੇਸ਼ ਪ੍ਰੋਗਰਾਮ ਦਾ ਆਯੋਜਨ ਹੋਇਆ, ਜਿੱਥੇ ਮੁਫਤ ਅੱਖਾਂ ਦਾ ਚੈੱਕਅਪ ਕੈਂਪ ਲਗਾਇਆ ਗਿਆ। ਮਾਹਰ ਡਾਕਟਰਾਂ ਨੇ ਵੱਡੀ ਗਿਣਤੀ 'ਚ ਲੋਕਾਂ ਦੀ ਜਾਂਚ ਕੀਤੀ ਤੇ ਉਹਨਾਂ ਨੂੰ ਮੁਫਤ ਦੇ ਵਿੱਚ ਐਨਕਾਂ ਦਿੱਤੀਆਂ। ਤਾਂ ਮਨੁੱਖਤਾ ਦੀ ਸੇਵਾ ਨੂੰ ਅੱਗੇ ਵਧਾਉਂਦਿਆਂ ਹੋਇਆਂ ਇਸੇ ਸਥਾਨ ਤੇ ਖੂਨਦਾਨ ਕੈਂਪ ਵੀ ਲਗਾਇਆ ਗਿਆ। ਨੌਜਵਾਨ ਤੇ ਹੋਰ ਸ਼ਰਧਾਲੂਆਂ ਨੇ ਵੱਧ ਚੜ੍ਹ ਕੇ ਖੂਨਦਾਨ ਕੀਤਾ। ਦਰਅਸਲ ਇਸ ਸਮਾਗਮ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਇਕਬਾਲ ਸਿੰਘ ਬਬਲੀ ਢਿੱਲੋਂ ਨੇ ਸ਼ਿਰਕਤ ਕੀਤੀ ਤੇ ਬਾਬਾ ਵਿਸ਼ਵਕਰਮਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ। ਉਹਨਾਂ ਕਿਹਾ ਕਿ ਬਾਬਾ ਵਿਸ਼ਵਕਰਮਾ ਜੀ ਦਾ ਜੀਵਨ ਸਾਨੂੰ ਕਿਰਤ ਦੀ ਮਹੱਤਤਾ ਤੇ ਲੋਕ ਸੇਵਾ ਦਾ ਸੰਦੇਸ਼ ਦਿੰਦਾ ਹੈ। ਸਮਾਗਮ ਦੇ ਪ੍ਰਬੰਧਕਾਂ ਨੇ ਸਾਰੀਆਂ ਸੰਗਤਾਂ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਭਵਿੱਖ ਦੇ ਵਿੱਚ ਵੀ ਅਜਿਹੇ ਕਾਰਜ ਹੁੰਦੇ ਰਹਿਣਗੇ।
ਅ, ਵੀਰ ਜੀ, ਕੀ ਨਾਮ ਹੈ ਤੁਹਾਡਾ?
ਬਾਬੂ ਸਿੰਘ ਜੀ।
ਅ, ਕੀ ਕਹਿਣਾ ਚਾਹੋਗੇ, ਅੱਜ ਵਿਸ਼ਵਕਰਮਾ ਡੇ ਮਨਾਇਆ ਜਾ ਰਿਹਾ ਜੀ?
ਹਾਂਜੀ, ਇਹ ਸਾਡੀ ਵਿਸ਼ਵਕਰਮਾ ਮੋਟਰ ਮਾਰਕੀਟ ਸੁਸਾਇਟੀ, ਇਹ ਸਾਰੇ ਵੀ ਬਾਬਾ ਵਿਸ਼ਵਕਰਮਾ ਦਾ ਦਿਨ ਅਸੀਂ ਜਿਹੜਾ ਮਨਾਉਂਦੇ ਜੀ, ਸਾਰੇ ਰਲ ਮਿਲ ਕੇ ਮਨਾਉਂਦੇ ਆ, ਸਾਰੇ ਸ਼ਹਿਰ ਨਾਲ ਰਲ ਕੇ ਮਨਾਉਂਦੇ ਜੀ। ਸਾਰੇ ਸ਼ਹਿਰ ਦੇ ਵਿੱਚ ਵੀ ਅਸੀਂ ਪੈਸੇ ਲੈਂਦੇ ਆ ਜੀ, ਸਾਰੇ ਮਾ ਜਿੰਨੇ ਵੀ ਬੰਦੇ ਆ, ਸਾਰੇ ਇਕੱਠੇ ਹੋ ਕੇ ਮਨਾਉਂਦੇ ਆ ਜੀ। ਦੂਜੀ ਗੱਲ ਵੀ ਅੱਜ ਦੇ ਦਿਨ ਅਸੀਂ ਸੰਦਾਂ ਦੀ ਪੂਜਾ ਕਰਦੇ ਆ ਜੀ। ਇੱਥੇ ਸਾਡੇ ਮੰਦਿਰ ਆ ਜੀ ਵਿਸ਼ਵਕਰਮਾ ਦਾ, ਇਹਦੇ ਵਿੱਚ ਅਸੀਂ ਪੂਜਾ ਕਰਾਉਂਦੇ ਆ ਸਾਰੀ ਜੀ। ਪੂਜਾ ਕਰਕੇ ਉਸ ਤੋਂ ਬਾਅਦ ਦੇ ਵਿੱਚ ਸਾਰੇ ਮਿਸਤਰੀ ਜਿੰਨੇ ਟੁਰੇ ਆਪੋ ਆਪਣੀ ਦੁਕਾਨਾਂ ਨੂੰ ਸਾਰੇ ਪੂਜਾ ਕਰਕੇ, ਉਸ ਤੋਂ ਬਾਅਦ ਦੇ ਵਿੱਚ ਹੁਣ ਬਾਬੇ ਦਾ ਅ, ਗੁਰੂ ਗ੍ਰੰਥ ਸਾਹਿਬ ਦਾ ਚੱਲੀ ਜਾਂਦਾ ਕੀਰਤਨ ਜੀ। ਕੀਰਤਨ ਤੋਂ ਬਾਅਦ ਦੇ ਵਿੱਚ ਸਾਡਾ ਪ੍ਰਸ਼ਾਦਾ ਪਾਣੀ ਚੱਲੂ ਸਾਹਿਬ ਦਾ ਜੀ, ਸਾਰਾ ਸਾਡਾ ਸਾਂਝਾ ਜੀ।
ਆ ਅੱਜ ਦਾ ਦਿਨ ਫਿਰ ਜਿਹੜਾ ਕੰਮਕਾਰ ਬੰਦ ਹੁੰਦੇ ਆ ਜੀ?
ਅੱਜ ਕੰਮਕਾਰ ਸਭ ਦਾ ਬੰਦ ਹੈ ਟੋਟਲੀ।
ਅੱਛਾ।
ਬਾਬਾ ਵਿਸ਼ਵਕਰਮਾ ਦੇ ਦਿਨ ਵਾਲੇ ਦਿਨ ਅਸੀਂ ਕੋਈ ਵੀ ਕੰਮ ਨਹੀਂ ਕਰਾਂਗੇ, ਕੋਈ ਕੁਝ ਵੀ ਹੋਈ ਜਾਵੇ, ਸਾਡਾ ਜੇ ਆਪਦਾ ਵੀ ਕੰਮ ਹੋਈ, ਅਸੀਂ ਆਪ ਦਾ ਕੰਮ ਵੀ ਨਹੀਂ ਕਰਾਂਗੇ।
ਅ, ਸੰਦਾਂ ਦੀ ਪੂਜਾ ਕੀਤੀ ਜਾਂਦੀ ਹੈ।
ਹਾਂਜੀ, ਸਾਡੇ ਸੰਦਾਂ ਦੀ ਪੂਜਾ ਜੀ ਅੱਜ।
ਜੀ ਸਰ।
ਹਾਂਜੀ, ਅੱਜ ਪੂਰੇ ਜਗਤ ਦੇ ਰਚੇਤਾ ਔਰ ਸਿੱਖ ਕੌਮ ਦੇ ਮਹਾਨ ਬਾਬਾ ਵਿਸ਼ਵਕਰਮਾ ਜੀ ਦੇ ਜਨਮ ਦਿਹਾੜੇ ਦੇ ਉੱਤੇ ਸਮੁੱਚੀ ਕੌਮ ਨੂੰ, ਸਮੁੱਚੇ ਸਿੱਖ ਭਾਈਚਾਰੇ ਨੂੰ, ਸਮੁੱਚੇ ਅ, ਕਿਰਤਕਾਨ ਜਿਹੜੇ ਭਾਈਚਾਰਾ ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਹੈ ਤੇ ਮੈਂ ਕਾਮਨਾ ਕਰਦਾ ਮੇਰਾ ਇਹ ਸਮੁੱਚਾ ਭਾਈਚਾਰਾ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ ਔਰ ਜੋ ਬਾਬਾ ਵਿਸ਼ਵਕਰਮਾ ਜੀਆਂ ਨੇ ਜੋ ਸਾਨੂੰ ਉਪਦੇਸ਼ ਦਿੱਤੇ ਹੈ ਔਰ ਉਸ ਦੇ ਉੱਤੇ ਪਹਿਰਾ ਦੇਵੇ, ਪਹਿਰਾ ਦੇ ਕੇ ਦੁਨੀਆ ਦੇ ਵਿੱਚ ਜਿਹੜੇ ਚੰਗੇ ਕਾਰਜ ਕਰਦੇ ਰਹਿਣ। ਮੈਂ ਇਹੀ ਸਮੁੱਚੇ ਭਾਈਚਾਰੇ ਨੂੰ ਬੇਨਤੀ ਵੀ ਕਰਦਾ ਔਰ ਸਾਰਿਆਂ ਨੂੰ ਲੱਖ ਲੱਖ ਵਧਾਈ ਵੀ ਦਿੰਦਾ। ਅੱਜ ਉਹਨਾਂ ਦਾ ਅ, ਜਨਮ ਦਿਹਾੜਾ ਅਸੀਂ ਸਾਰੇ ਰਲ ਮਿਲ ਕੇ ਮਨਾ ਰਹੇ ਹਾਂ। ਇੰਨਾ ਕਹਿੰਦਾ ਹੋਇਆ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ।